ਹਾਂਜੀ, ਸਤਿ ਸ਼੍ਰੀ ਅਕਾਲ। Brar Boutique ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਠੀਕ ਹੈ ਜੀ। ਵੀਡੀਓ ਦੇ ਦੇਖਣ ਲਈ ਐਂਡ ਤੱਕ ਜਰੂਰ ਬਣੇ ਰਹੋ, ਲਾਈਕ ਕਮੈਂਟ ਕਰਨਾ ਨਾ ਭੁੱਲਣਾ। ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ ਜੀ, ਇਸੇ ਤਰ੍ਹਾਂ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਜੋ ਬਾਟਮ ਦੇ ਵਿੱਚ ਹੈ ਜੀ, ਚੌੜੇ ਪਣੇ ਦੇ ਵਿੱਚ ਬਾਟਮ ਬਣਾਉਣ ਲੱਗੇ ਹਾਂ ਆਪਾਂ। ਢਾਈ ਮੀਟਰ ਆਪਣੇ ਕੋਲੇ ਕੱਪੜਾ ਬਾਟਮ ਦਾ, ਠੀਕ ਹੈ ਜੀ। ਚੌੜਾ ਪਣਾ ਗਾ, ਇਸ ਤਰ੍ਹਾਂ ਦਾ ਵੈਲਵਟ ਦਾ ਕੱਪੜਾ ਜੀ ਇਹ ਵਾਲਾ। ਆਹ ਦੇਖੋ ਜੀ, ਵੈਲਵਟ ਦੇ ਵਿੱਚ ਪਿਓਰ ਵੈਲਵਟ ਦਾ ਕੱਪੜਾ ਜੀ ਤੇ ਚੌੜੇ ਪਣੇ ਦੇ ਵਿੱਚ ਹੈ, ਠੀਕ ਹੈ ਜੀ। ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਵਲ ਵਗੈਰਾ ਕੱਢ ਲਿਓ, ਘੇਰ ਲੋਟ ਹੀ ਚੌੜੇ ਪਣੇ ਦਾ ਫੋਲਡਿੰਗ ਕਰ ਲਿਓ। ਉਹ ਆਪਾਂ ਫੋਲਡਿੰਗ ਕਰ ਲਈ, ਘੇਰ ਲੋਟ ਹੀ ਚੌੜਾ ਪਣਾ ਇਹ, ਠੀਕ ਹੈ ਜੀ। ਘੇਰ ਲੋਟ ਹੀ ਘੇਰਾ ਫੋਲਡਿੰਗ ਕਰ ਲੈਣੀ ਆ। ਢਾਈ ਮੀਟਰ ਆਪਣੇ ਕੋਲ ਸਾਰਾ ਕੱਪੜਾ ਜੀ ਇਹ, ਠੀਕ ਹੈ। ਵਲ ਵਗੈਰਾ ਚੰਗੀ ਤਰ੍ਹਾਂ ਕੱਢ ਲੈਣੇ ਆ। ਇੱਕ ਪਾਸੇ ਇਹਨਾਂ ਦੇ ਕੁੰਦਿਆਂ ਦੀ ਸਿਲਾਈ ਲਾ ਮਾਰਕਿੰਗ ਕਰ ਲਿਓ ਤੇ ਇੱਕ ਪਾਸੇ ਤੁਸੀਂ ਝੋਲੀ ਦੀ ਮਾਰਕਿੰਗ ਕਰ ਲਿਓ, ਠੀਕ ਹੈ ਜੀ। ਇਸ ਤਰ੍ਹਾਂ ਜਿਵੇਂ ਕੱਪੜਾ ਸੀਗਾ ਉਹਨੂੰ ਬਸ ਫੋਲਡਿੰਗ ਕਰ ਲਿਆ, ਘੇਰ ਲੋਟ ਹੀ ਫੋਲਡਿੰਗ ਕਰ ਲਿਆ, ਡਬਲ ਫੋਲਡਿੰਗ ਨਹੀਂ ਜੀ, ਘੇਰ ਲੋਟ ਹੀ ਕਰ ਲਿਆ। ਹੁਣ ਤੁਸੀਂ ਕੀ ਕਰਨਾ, ਹਾਂਜੀ ਜੀ, ਹੁਣ ਇਹਨਾਂ ਦੀ ਜਿਹੜੀ ਲੈਂਥ ਆ ਪੌਂਚੇ ਦੀ, ਉਹ ਹੈਗੀ ਆ ਬਿਨਾਂ ਬੈਲਟ ਤੋਂ ਪ੍ਰੋਪਰ ਜਿਹੜੀ ਬਾਟਮ ਦੀ ਲੈਂਥ ਹੈ ਉਹ ਸੈਂਤੀ ਇੰਚ ਤਿਆਰ ਹੈ, ਠੀਕ ਹੈ ਜੀ। ਚਾਰ ਇੰਚ ਵਿੱਚੋਂ ਬੈਲਟ ਦਾ ਕੱਢਤਾ, ਪਿੱਛੇ ਰਹਿ ਗਿਆ ਤੇਤੀ ਇੰਚ। ਤੇਤੀ ਤੇਤੀ ਇੰਚ ਦੇ ਆਪਾਂ ਕੁੰਦਿਆਂ ਦੀ ਲੈਂਥ ਪਾਵਾਂਗੇ, ਠੀਕ ਹੈ ਜੀ। ਆ ਲਓ, ਇੱਥੋਂ ਮਾਰਕਿੰਗ ਰੱਖਿਓ, ਇੱਥੋਂ ਤੱਕ ਆਇਓ, ਤੇਤੀ ਇੰਚ ਤੇ ਇੱਥੇ ਮਾਰਕਿੰਗ ਕਰ ਦਿਓ ਇਸ ਤਰ੍ਹਾਂ ਜੀ, ਇਸ ਤਰ੍ਹਾਂ, ਠੀਕ ਹੈ। ਮੈਂ ਚਾਕ ਦਾ ਦੂਸਰੀ ਸਾਈਡ ਲਾ ਕੇ ਦਿਖਾਉਣੀ ਆ ਤੁਹਾਨੂੰ ਇਸ ਤਰ੍ਹਾਂ, ਠੀਕ ਹੈ। ਤੇਤੀ ਇੰਚ ਤੇ ਕਰ ਲਈ ਨਾ। ਤੇਤੀ ਇੰਚ ਕਰਨ ਤੋਂ ਬਾਅਦ ਫਿਰ ਇੱਧਰ ਤੇਤੀ ਇੰਚ ਕੀਤਾ, ਇੱਧਰਲੀ ਕੰਨੀ ਤੇ ਆ ਜਾਓ ਤੁਸੀਂ, ਠੀਕ ਹੈ ਜੀ। ਕਰਨਾ ਇੱਥੋਂ ਕੈਂਚੀ ਟੇਪ ਰੱਖੋਗੇ, ਐਂਚੀ ਟੇਪ ਇਸ ਤਰ੍ਹਾਂ ਰੱਖਿਓ, ਠੀਕ ਹੈ। ਗਿਆਰਾਂ ਇੰਚ ਤੇ ਮਾਰਕਿੰਗ ਕਰ ਲਿਓ। ਇੰਚ ਆਪਾਂ ਜਿਹੜੀ ਇੱਥੇ ਕਟਾਈ ਪਾਉਂਦੇ ਹੁੰਦੇ, ਦਸ ਇੰਚ ਰਹਿ ਜਾਊਗਾ ਇਹ, ਠੀਕ ਹੈ ਜੀ। ਗਿਆਰਾਂ ਇੰਚ ਤੇ ਇੱਥੇ ਮਾਰਕਿੰਗ ਕਰ ਲਿਓ ਇਸ ਤਰ੍ਹਾਂ ਗਿਆਰਾਂ ਤੇ, ਠੀਕ ਹੈ। ਆਹ ਚੌੜਾਈ ਪਾ ਲਿਓ ਢਾਈ ਇੰਚ ਦੀ, ਕਿਉਂਕਿ ਦੂਸਰੇ ਪਾਸੇ ਦੇ ਉਹ ਦੋ ਕੁੰਦੇ ਹੋ ਗਏ, ਇੱਧਰਲੇ ਦੋ ਕੁੰਦੇ ਹੋ ਜਾਣਗੇ, ਠੀਕ ਹੈ। ਇਹ ਢਾਈ ਇੰਚ ਵਾਂਗੂ ਪਾ ਲਿਓ, ਤਿੰਨ ਇੰਚ ਵਾਂਗੂ ਤੁਸੀਂ, ਕਿਉਂਕਿ ਕਾਟ ਵੀ ਪੈ ਜਾਣੀ ਹੈ, ਠੀਕ ਹੈ। ਤਿੰਨ ਇੰਚ, ਤਿੰਨ ਇੰਚ ਹੀ ਇੱਧਰ ਵੀਰੇ ਜਿਹੜੀ ਆਪਾਂ ਕੁੰਦਿਆਂ ਦੀ ਸੀਨ ਉਹ ਨੋਕ ਤੋਂ ਇੱਥੋਂ ਤੱਕ ਲਾਈ ਹੈ ਨਾ, ਇਹ ਤਿੰਨ ਇੰਚ ਚੌੜਾਈ ਲੋਟ ਲਾਇਓ ਇਸ ਤਰ੍ਹਾਂ, ਠੀਕ ਹੈ, ਇਸ ਤਰ੍ਹਾਂ ਜੀ। ਆ ਦੇਖੋ, ਇੱਥੇ ਕੈਂਚੀ ਟੇਪ ਰੱਖੋਗੇ ਨੋਕ ਤੇ ਇੱਥੇ ਤੱਕ ਤਿੰਨ ਇੰਚ ਹੋ ਗਿਆ ਨਾ। ਤਿੰਨ ਇੰਚ ਨੂੰ ਆਹ ਵਾਲੇ ਤਿੰਨ ਇੰਚ ਤੋਂ ਇੱਥੋਂ ਐਂਚੀ ਟੇਪ ਰੱਖੋਗੇ ਆਹ ਨੋਕ ਤੱਕ, ਇੱਧਰਲੀ ਨੋਕ ਤੱਕ, ਠੀਕ ਹੈ। ਇਸ ਨੋਕ ਤੋਂ ਇਸ ਨੋਕ ਤੱਕ ਐਂਚੀ ਟੇਪ ਰੱਖੋਗੇ, ਰੱਖਦੇ ਹੋਏ ਇਸ ਤਰ੍ਹਾਂ ਮਾਰਕਿੰਗ ਕਰੋਗੇ, ਮਾਰਕਿੰਗ ਕਰਕੇ ਫਿਰ ਇਹਦੀ ਕਟਾਈ ਕਰੋਗੇ, ਠੀਕ ਹੈ ਜੀ, ਇਸ ਤਰ੍ਹਾਂ। ਓਕੇ ਹੋ ਗਿਆ ਜੀ। ਹੁਣ ਤੁਸੀਂ ਆ ਜਾਓ ਦੂਸਰੇ ਪਾਸੇ ਕੁੰਦੇ ਦੀ। ਆਹ ਮਾਰਕਿੰਗ ਇੱਕ ਪੱਲਾ ਹੋ ਗਿਆ, ਕੁੰਦੇ ਹੋ ਗਏ, ਦੂਸਰਾ ਬੰਦਾ। ਹੁਣ ਆਓ ਜੀ ਇੱਥੇ ਤੇਤੀ ਇੰਚ ਤੇ ਫਿਰ, ਠੀਕ ਹੈ, ਤੇਤੀ ਇੰਚ ਤੇ ਲੈਂਥ ਲਗਾ ਲਓ, ਇੱਥੇ ਆਊਗੀ, ਠੀਕ ਹੈ, ਇੱਥੇ ਜੀ, ਠੀਕ ਹੈ।
ਤੇਤੀ ਇੰਚ ਹੋ ਗਿਆ। ਹੁਣ ਸਣੇ ਝੋਲੀ, ਜਿੱਥੇ ਆਪਾਂ ਝੋਲੀ ਦੀ ਮਾਰਕਿੰਗ ਕੀਤੀ ਆ, ਫਿਰ ਨੋਕ ਤੋਂ ਕੈਂਚੀ ਐਂਚੀ ਟੇਪ ਲਾਓ, ਸਾਢੇ ਚੁਤਾਲੀ ਇੰਚ ਜਾ ਰਿਹਾ, ਠੀਕ ਹੈ। ਸਾਢੇ ਚੁਤਾਲੀ ਇੰਚ ਇੱਥੋਂ ਨੋਕ ਰੱਖਿਓ, ਇੱਥੋਂ ਐਂਚੀ ਟੇਪ ਰੱਖਿਓ, ਇੱਥੋਂ ਸਾਢੇ ਚੁਤਾਲੀ ਇੰਚ ਤੇ ਸੈਂਟਰ ਤੇ ਲਗਾ ਦਿਓ ਇਸ ਤਰ੍ਹਾਂ, ਠੀਕ ਹੈ। ਫਿਰ ਉਧਰਲੀ ਨੋਕ ਤੇ ਲਗਾ ਦਿਓ। ਆ ਲਓ ਜੀ, ਇੱਥੋਂ ਕੈਂਚੀ ਐਂਚੀ ਟੇਪ ਰੱਖੋਗੇ, ਇੱਥੇ ਲਿਜਾਓਗੇ, ਸਾਢੇ ਚੁਤਾਲੀ ਤੇ ਮਾਰਕਿੰਗ ਕਰੋਗੇ, ਠੀਕ ਹੈ। ਇਹ ਸਾਢੇ ਚੁਤਾਲੀ ਹੋ ਗਿਆ। ਹੁਣ ਤੁਸੀਂ ਦੇਖੋ, ਆਪਾਂ ਉਧਰਲੇ ਪਾਸੇ ਝੋਲੀ ਦੀ ਮਾਰਕਿੰਗ ਕੀਤੀ ਆ ਗਿਆਰਾਂ ਤੇ, ਆ ਦੇਖੋ ਜੀ, ਗਿਆਰਾਂ ਤੇ ਇੱਥੇ ਆ ਗਈ, ਠੀਕ ਹੈ। ਇਸ ਤਰ੍ਹਾਂ ਪਰਫੈਕਟ ਤੁਹਾਡੀ ਕਟਿੰਗ ਹੋਊਗੀ, ਕੋਈ ਕਾਣ ਵਾਣ ਘੱਟ ਵੱਧ ਨਹੀਂ ਹੋਊਗੀ, ਠੀਕ ਹੈ ਜੀ। ਹੁਣ ਤੁਸੀਂ ਸਭ ਤੋਂ ਪਹਿਲਾਂ ਇੱਥੋਂ ਸੀਨ ਕਟਿੰਗ ਕਰ ਦਿਓ। ਇਹ ਸੀਨ ਕਟਿੰਗ ਕਰਨ ਤੋਂ ਬਾਅਦ ਫਿਰ ਤੁਸੀਂ ਇਹ ਝੋਲੀ ਦੀ ਜਿਹੜੀ ਸੀਨ ਵਾਲੀ ਆਪਾਂ ਮਾਰਕਿੰਗ ਕਰਕੇ ਤੁਹਾਨੂੰ ਦਿਖਾ ਦਿੱਤੀ ਹੈ ਜੀ, ਫਿਰ ਇਹ ਵਾਲੀ ਕਟਿੰਗ ਕਰਿਓ, ਠੀਕ ਹੈ ਜੀ। ਪਹਿਲਾਂ ਇਹਨਾਂ ਦੀ ਲੈਂਥ ਉਤਾਰ ਲਓ ਦੋਨਾਂ ਪੱਲਿਆਂ ਦੀ। ਆਹ ਵਾਲੀ ਪਰਫੈਕਟ ਲੈਂਥ ਜਿਹੜੀ ਸਾਢੇ ਚੁਤਾਲੀ ਇੰਚ ਦੋਨਾਂ ਪੱਲਿਆਂ ਦੀ ਆਪਾਂ ਬਣੂਗੀ। ਸਣੇ ਝੋਲੀ ਵਿੱਚੋਂ ਤੇਤੀ ਤੇਤੀ ਇੰਚ ਦੇ ਕੁੰਦਿਆਂ ਦੀ ਲੰਬਾਈ ਕੱਢੀ ਜਾਊਗੀ, ਗਿਆਰਾਂ ਇੰਚ ਝੋਲੀ ਦੀ ਮਾਰਕਿੰਗ ਕੱਢੀ ਜਾਊਗੀ, ਠੀਕ ਹੈ। ਕੇਰਾਂ ਆਪਾਂ ਲਾ ਲੈਂਥ ਲਾ ਕੇ ਕੱਪੜਾ ਅਲੱਗ ਕਰ ਦਈਏ ਇਸ ਤਰ੍ਹਾਂ ਜੀ। ਓਕੇ ਜੀ, ਹੋ ਗਿਆ। ਹੁਣ ਤੁਸੀਂ ਇੱਥੋਂ ਰੱਖੋਗੇ ਇਸ ਤਰ੍ਹਾਂ ਬਾਟਮ ਜੇ ਬਣਾਓਗੇ, ਭਾਰੀ ਵੀ ਬਣੂਗੀ ਤੇ ਹਲਕੀ ਨਹੀਂ ਬਣੂਗੀ। ਇਸ ਤਰ੍ਹਾਂ ਬਾਟਮ ਢਾਈ ਮੀਟਰ ਕੱਪੜੇ ਦੇ ਵਿੱਚ, ਚੌੜੇ ਪਣੇ ਦਾ ਢਾਈ ਮੀਟਰ ਕੱਪੜਾ ਜੀ, ਠੀਕ ਹੈ। ਇਸ ਤਰ੍ਹਾਂ ਆ ਲਓ ਜੀ, ਓਕੇ ਹੋ ਗਿਆ। ਹੁਣ ਇੱਥੋਂ ਕੈਂਚੀ ਲਿਜਾਓਗੇ ਇਸ ਤਰ੍ਹਾਂ ਇੱਧਰ ਨੂੰ, ਇਸ ਤਰ੍ਹਾਂ ਵੀਰੇ, ਠੀਕ ਹੈ। ਹੁਣ ਤੁਸੀਂ ਇੱਥੋਂ ਵੀ ਕਟਿੰਗ ਕਰ ਦਿਓ ਇਸ ਤਰ੍ਹਾਂ। ਓਕੇ ਜੀ। ਹੁਣ ਤੁਸੀਂ ਆ ਦੇਖੋ, ਇਹਨੂੰ ਰਿਸਕਾ ਲਓ ਪੱਲੇ ਨੂੰ ਇਸ ਤਰ੍ਹਾਂ, ਟੇਬਲ ਤੇ ਪੂਰਾ ਹੋ ਜਾਊਗਾ ਆਪਣੇ। ਤੁਹਾਨੂੰ ਮੈਂ ਪੂਰ ਪਰਫੈਕਟ ਸਮਝਾਉਂਗੀ ਇਸ ਤਰੀਕੇ ਦਾ, ਕਿਤੋਂ ਵੀ ਘੱਟ ਵੱਧ ਨਾ ਰਵੇ, ਠੀਕ ਹੈ। ਇਸ ਤਰ੍ਹਾਂ ਹੁਣ ਕੁੰਦੇ ਦੇ ਉੱਪਰ ਕੁੰਦਾ ਰੱਖੋ ਉਸੇ ਤਰ੍ਹਾਂ। ਫਿਰ ਆਹ ਵਾਲੇ ਜਿਹੜੇ ਆਪਾਂ ਵਿਚਾਲੇ ਸੈਂਟਰ ਦੀ ਸੀਨ ਆ ਜੀ, ਇਹਨੂੰ ਉਧਰਲੇ ਤੇ ਪਾਸੇ ਦੋਨੇ ਪਾਸੇ ਕੰਨੀਆਂ ਆ ਗਈਆਂ ਸੀਗੀਆਂ। ਓਕੇ ਆ ਜੀ। ਹੁਣ ਤੁਸੀਂ ਇੱਥੋਂ ਨੂੰ ਪਹਿਲਾਂ ਕੱਟ ਦਿਓ ਦੋਨੇ ਪੱਲੇ ਕੁੰਦੇ ਜਿਹੜੇ ਹਨਾ, ਜੋ ਵੀ ਤੁਸੀਂ ਕਹੋਗੇ, ਇਹਨਾਂ ਨੂੰ ਅਲੱਗ-ਅਲੱਗ ਕਰ ਲਿਓ ਇਸ ਤਰ੍ਹਾਂ। ਆਪਾਂ ਕਾ ਦੇਖੋ ਜੀ, ਦੋਨੇ ਕੁੰਦੇ ਅਲੱਗ-ਅਲੱਗ ਕਰ ਲਏ, ਜੁਆਇੰਟ ਹੋ ਗਏ ਸੀ ਨਾ ਸੀਨ, ਇੱਥੇ ਅਲੱਗ-ਅਲੱਗ ਕਰ ਲਏ। ਇਸ ਤਰ੍ਹਾਂ ਵਿਛਾ ਲਓ ਇਹਦੇ ਉੱਪਰ ਹੀ ਚੰਗੀ ਤਰ੍ਹਾਂ, ਕੋਈ ਵਲ ਵਗੈਰਾ ਨਾ ਰਵੇ ਵੀਰੇ, ਧਿਆਨ ਰੱਖਿਓ ਇਸ ਚੀਜ਼ ਦਾ। ਇੱਕ ਤਾਂ ਕੱਪੜਾ ਵੈਲਵਟ ਦਾ, ਠੀਕ ਹੈ, ਜੇ ਵਲ ਵਗੈਰਾ ਰਹਿ ਗਿਆ ਝੋਲ ਵੈਲਵਟ ਦੇ ਵਿੱਚ, ਉਹ ਸੈੱਟ ਨਹੀਂ ਆਉਂਦੀ, ਠੀਕ ਹੈ। ਇਸ ਤਰ੍ਹਾਂ ਹੁਣ ਤੁਸੀਂ ਇੱਥੇ ਆ ਗਏ, ਠੀਕ ਹੈ, ਇਸ ਤਰ੍ਹਾਂ ਆ ਦੇਖੋ ਜੀ, ਇਸ ਤਰ੍ਹਾਂ, ਠੀਕ ਹੈ। ਹੁਣ ਤੁਸੀਂ ਲਾਇਓ ਇੱਥੇ ਇਹਦੀ ਝੋਲੀ ਦੀ ਮਾਰਕਿੰਗ ਆ ਜਿਹੜੀ, ਠੀਕ ਹੈ, ਉਹ ਇੱਥੋਂ ਕਾਟ ਪਾ ਦੇਣੀ ਆ ਬਸ, ਹੋਰ ਕੁਛ ਨਹੀਂ ਵੀਰੇ। ਕਾਟ ਪਾ ਦਿਓ। ਕਾਟ ਪਾ ਕੇ ਜੇ ਤੁਸੀਂ ਕਾਟ ਪਾਉਣੀ ਆ, ਦੇਖੋ ਮੈਂ ਤੁਹਾਨੂੰ ਦੋ ਤਰੀਕੇ ਦੱਸਦੀ ਹਾਂ। ਜੇ ਤਾਂ ਇੱਥੋਂ ਤੁਸੀਂ ਦੇਖੋ ਦਸ ਇੰਚ ਤੇ ਰੱਖਿਓ, ਦਸ ਇੰਚ ਤੇ ਰੱਖਦੇ ਹੋਏ ਮਾਰਕਿੰਗ ਚੱਕੋ, ਮਾਰਕਿੰਗ ਚੱਕ ਕੇ ਉਹਦੇ ਨਾਲ ਡਾਰਕ ਕਰਕੇ ਕਟਿੰਗ ਕਰ ਦਿਓ। ਦੇਖੋ ਦਸ ਤੇ ਨੌ ਤੇ ਬਹੁਤ ਆ ਜੀ, ਕਿਉਂਕਿ ਚਾਰ ਇੰਚ ਦੀ ਬੈਲਟ ਵੀ ਪੈ ਜਾਣੀ ਹੈ, ਠੀਕ ਹੈ, ਉਹੀ ਤੇਰਾਂ ਇੰਚ ਝੋਲੀ ਹੋ ਜਾਣੀ ਹੈ, ਚੌਦਾਂ। ਆ ਲਓ ਜੀ, ਇਸ ਤਰ੍ਹਾਂ ਇਸ ਇਸ ਤਰ੍ਹਾਂ ਨੋਕ ਨਾਲ ਨੋਕ ਮਿਲਾ ਕੇ ਇਹਦੀ ਕਟਿੰਗ ਕਰ ਦਿਓ, ਠੀਕ ਹੈ। ਜੇ ਤੁਸੀਂ ਇਸ ਤਰ੍ਹਾਂ ਕਰਨੀ, ਇਸ ਤਰ੍ਹਾਂ ਕਰ ਲਓ, ਕਿਉਂਕਿ ਵੈਲਵਟ ਤਾਂ ਵੈਸੇ ਵੀ ਭਾਰੀ ਹੁੰਦੀ ਹੈ ਤੇ ਚੌੜੇ ਪਣੇ 'ਚ ਵੀ ਹੋ ਗਿਆ ਕੱਪੜਾ, ਹਨਾ। ਜੇ ਤੁਸੀਂ ਇੱਥੋਂ ਕੱਪੜਾ ਉਤਾਰਨਾ ਚਾਹੁੰਦੇ ਆ, ਇਹ ਕੱਪੜਾ ਉਤਾਰ ਦਿਓ। ਆਹ ਤੁਹਾਡੇ ਜਿਹੜੀ ਕੰਧੇ ਦੀ ਸੀਨ ਵਗੈਰਾ ਜਦੋਂ ਤੁਸੀਂ ਲਾਉਂਦੇ ਹੁੰਦੇ ਹੋ, ਪਲੇਟ ਪਾਉਂਦੇ ਹੁੰਦੇ ਹੋ, ਉਹਦੇ 'ਚ ਕੱਪੜਾ ਯੂਜ਼ ਕੀਤਾ ਜਾ ਸਕਦਾ, ਜਿਵੇਂ ਮਰਜ਼ੀ ਕਰ ਲਿਓ। ਆਹ ਕੱਪੜਾ ਇੱਥੋਂ ਉਤਾਰਨਾ, ਇੱਥੋਂ ਉਤਾਰ ਲਿਓ, ਤੇ ਜੇ ਤੁਸੀਂ ਉੱਦਾਂ ਉਤਾਰਨਾ ਹੈ ਨਾ, ਇੱਥੋਂ ਤਿਕੋਣ ਬਣਾ ਕੇ ਉਹ ਕਰਨੀ ਹੈ ਤਾਂ ਉਹ ਕਰ ਦਿਓ, ਠੀਕ ਹੈ। ਜਿਵੇਂ ਤੁਹਾਨੂੰ ਲੱਗ ਲੋਟ ਲੱਗਿਆ ਤੁਸੀਂ ਉਵੇਂ ਕਰ ਦਿਓ। ਮੈਂ ਬਸ ਹੁਣ ਇੱਥੋਂ ਹੀ ਕੱਪੜਾ ਉਤਾਰ ਦਿਓ, ਕਿਉਂਕਿ ਆਪਣੇ ਚੌੜੇ ਪਣੇ ਦੇ ਵਿੱਚ ਕੱਪੜਾ ਸੀ, ਸਲਵਾਰ ਆਪਣੀ ਬੋਟਮ ਸਲਵਾਰ ਜੋ ਵੀ ਤੁਸੀਂ ਕਹੋਗੇ ਉਹ ਭਾਰੀ ਬਹੁਤ ਬਣ ਗਈ ਵੈਸੇ ਹੀ, ਠੀਕ ਹੈ। ਤੇ ਇੱਕ ਇਹ ਵੈਲਵਟ ਦਾ ਕੱਪੜਾ ਹੀ ਭਾਰਾ ਹੁੰਦਾ। ਤੇ ਹੁਣ ਤੁਸੀਂ ਆ ਜਾਓ ਵੀਰੇ ਇਹਨਾਂ ਦੇ ਪਹੁੰਚਿਆ ਤੇ। ਹੁਣ ਇਹ ਤਾਂ ਕੱਟੇ ਗਏ, ਠੀਕ ਹੈ। ਪਹੁੰਚਿਆਂ ਵਾਸਤੇ ਜੋ ਕੱਪੜਾ ਆਪਣੇ ਕੋਲੇ ਚੌੜੇ ਪਣੇ ਦੇ ਵਿੱਚ ਇਸ ਤਰ੍ਹਾਂ ਇੰਨਾ ਕੱਪੜਾ ਹੀ ਰਹਿ ਗਿਆ, ਦੇਖੋ। ਜਿਹੜੇ ਇਹ ਘੇਰ ਲੋਟ ਫੋਲਡਿੰਗ ਕੀਤਾ ਵਾ ਸੀ ਨਾ ਕੱਪੜਾ, ਤਾਂ ਘੇਰ ਲੋਟ ਆਪਾਂ ਨੂੰ ਚਾਹੀਦਾ, ਲੈਂਥ ਚਾਹੀਦੀ ਆ ਪਹੁੰਚੇ ਦੀ ਤੇਤੀ ਇੰਚ, ਠੀਕ ਹੈ। ਇਸ ਤਰ੍ਹਾਂ ਸੀਗਾ ਇਹ ਕੱਪੜਾ, ਠੀਕ ਹੈ, ਚੌੜੇ ਪਣੇ ਦੇ ਵਿੱਚ ਆ ਘੇਰ ਲੋਟ ਆ, ਠੀਕ ਹੈ। ਤੇ ਹੁਣ ਤੋਂ ਆਪਣੇ ਕੋਲ ਜਿਹੜਾ ਕੱਪੜਾ ਤੁਹਾਨੂੰ ਮੈਂ ਇੰਚੀ ਟੇਪ ਨਾਲ ਮਾਰ ਮਾਰਕਿੰਗ ਕਰਕੇ ਦਿਖਾਉਂਦੀ ਹਾਂ, ਵੀਹ ਇੱਕੀ ਇੰਚ ਆਪਣੇ ਕੋਲ ਕੱਪੜਾ ਬਚਿਆ ਹੋਊਗਾ, ਠੀਕ ਹੈ। ਹਾਂਜੀ, ਬਾਈ ਇੰਚ ਕੱਪੜਾ, ਬਾਈ ਇੰਚ ਦਾ ਕੱਪੜਾ ਤਾਂ ਵੀਰੇ ਆਪਣਾ ਪਹੁੰਚਾ ਨਹੀਂ ਪੈਣਾ। ਪਹੁੰਚੇ ਦੀ ਲੈਂਥ ਜਿਹੜੀ ਪੈਣੀ ਆ ਆਪਣੇ ਤੇਤੀ ਤੇਤੀ ਇੰਚ ਦੇ ਆਪਾਂ ਕੁੰਦਿਆਂ ਦੀ ਮਾਰਕਿੰਗ ਕੱਟੀ ਆ, ਤਾਂ ਤੇਤੀ ਇੰਚ ਦੇ ਹੀ ਪਹੁੰਚੇ ਦੀ ਮਾਰਕਿੰਗ ਕੱਟੋਗੇ। ਹੁਣ ਤੁਸੀਂ ਇੱਥੇ ਕੀ ਕਰੋਗੇ, ਤੁਹਾਡੇ ਲਈ ਇਹ ਤਰੇ ਸੌਖਾ ਤਰੀਕਾ ਰਹੂਗਾ। ਇਸ ਤਰ੍ਹਾਂ ਫੋਲਡਿੰਗ ਲੰਬੇ ਲੋਟ ਕਰ ਲਓਗੇ, ਠੀਕ ਹੈ। ਇਸ ਤਰ੍ਹਾਂ ਉਹ ਕੱਪੜੇ ਨੂੰ ਇਸ ਤਰ੍ਹਾਂ ਲੰਬਾਈ ਲੋਟ ਲੈਂਥ ਹੀ ਕਰ ਲਓਗੇ ਤੇ ਫਿਰ ਤੁਸੀਂ ਇਹਦੀ ਕਟਿੰਗ ਕਰ ਲਓਗੇ, ਠੀਕ ਹੈ। ਤੁਹਾਡਾ ਪਹੁੰਚਾ ਵੀ ਪੂਰਾ ਹੋ ਜਾਊਗਾ ਇਸ ਤਰ੍ਹਾਂ ਤੇ ਤੁਹਾਡੀ ਬਾਟਮ ਵੀ ਭਾਰੀ ਹੋ ਜਾਊਗੀ, ਦੋਨੇ ਗੱਲਾਂ ਹੋ ਜਾਣਗੀਆਂ, ਠੀਕ ਹੈ ਜੀ। ਇਸ ਚੀਜ਼ ਦਾ ਪਹੁੰਚ ਪਾਉਣਾ ਕੋਈ ਵੀ ਘਾਟ ਵਾਧ ਜਾਂ ਆਪਾਂ ਕਹਿੰਦੇ ਹੁੰਦੇ ਹਾਂ ਸਲਵਾਰ ਘੁੰਮਦੀ ਹੈ, ਸਲਵਾਰ ਘੁੰਮਣ ਦਾ ਕਾਰਨ ਇਹ ਨਹੀਂ ਹੁੰਦਾ ਵੀਰੇ। ਆਪਾਂ ਆਪਣੇ ਚੈਨਲ ਤੇ ਵੀਡੀਓ ਪਾ ਚੁੱਕੇ ਹਾਂ, ਸਲਵਾਰ ਘੁੰਮਣ ਦਾ ਮੇਨ ਕਾਰਨ ਕੀ ਆ, ਉਹ ਆਪਣੇ ਚੈਨਲ ਤੇ ਜਾ ਕੇ ਚੈੱਕ ਕਰ ਲਿਓ, ਠੀਕ ਹੈ। ਆਹ ਦੇਖੋ ਜੀ, ਆਪਾਂ ਨੂੰ ਪਹੁੰਚੇ ਦੀ ਜਿਹੜੀ ਚੜਾਈ ਆ ਬਾਰਾਂ ਚਾਹੀਦੀ ਸੀ ਜੀ, ਗਿਆਰਾਂ ਕੋਈ ਗੱਲ ਨਹੀਂ, ਉਹ ਆ ਜਾਂ ਆਪਾਂ ਕੁੰਦਾ ਜ਼ਿਆਦਾ ਪਾਇਆ ਹੋਇਆਗਾ, ਕੋਈ ਚੱਕਰ ਨਹੀਂ, ਸਾਢੇ ਗਿਆਰਾਂ ਚੱਲ ਜੂਗਾ। ਹੁਣ ਤੁਸੀਂ ਇਹਨਾਂ ਦੀ ਲੈਂਥ ਲਾ ਲਿਓ ਇਸ ਤਰ੍ਹਾਂ, ਲੈਂਥ ਲਾਇਓ ਤੇਤੀ ਇੰਚ, ਠੀਕ ਹੈ। ਤੇਤੀ ਤੇਤੀ ਇੰਚ ਦੀ ਆਪਾਂ ਮਾਰਕਿੰਗ ਕੁੰਦਿਆਂ ਦੀ ਕੀਤੀ ਹੋਈ ਆ, ਠੀਕ ਹੈ। ਤਿੰਨ ਥਾਂ ਤੇ ਮਾਰਕਿੰਗ, ਦੋ ਥਾਂ ਤੇ ਬਹੁਤ ਆ, ਤੇ ਇੱਥੇ ਕਰ ਲਿਓ। ਆ ਲਓ ਜੀ, ਇਹ ਹੋ ਗਈ। ਇਹ ਹੋਣ ਤੋਂ ਬਾਅਦ ਵੇਖਿਓ ਤੁਸੀਂ ਢਾਈ ਮੀਟਰ ਦੇ ਵਿੱਚ ਤੁਹਾਡੇ ਪੌਂਚੇ ਵੀ, ਬਾਟਮ ਵੀ ਭਾਰੀ ਹੋ ਗਈ, ਪੌਂਚੇ ਵੀ ਨਿਕਲ ਆਉਣਗੇ ਔਰ ਇਹਦੇ ਨਾਲ ਦੀ ਬੈਲਟ ਵੀ ਨਿਕਲ ਆਊਗੀ। ਨਹੀਂ ਤਾਂ ਆਪਾਂ ਨੂੰ ਬੈਲਟ ਨਾ ਕਮੀਜ਼ ਨਾਲ ਦੀ ਪਾਉਣੀ ਪੈਂਦੀ ਹੁੰਦੀ ਹੈ, ਫਿਰ ਉਹ ਆਊਟ ਲੱਗਦੀ ਹੈ, ਠੀਕ ਹੈ। ਕਮੀਜ਼ ਦੇ ਨਾਲ ਦੀ ਬੈਲਟ ਆਊਟ ਲੱਗਦੀ ਹੈ। ਜੇ ਤੁਸੀਂ ਇਸੇ ਬਾਟਮ ਦੇ ਪੂਰੇ ਕੱਪੜੇ ਦੀ ਹੀ ਬਾਟਮ ਬਣ ਜਾਵੇ ਤਾਂ ਵਧੀਆ ਰਹਿੰਦੀ ਹੈ। ਕਈ ਵਾਰ ਆਪਾਂ ਹੁੰਦਾ ਵੀ ਚਲੋ ਬਾਟਮ ਦੀ ਬੈਲਟ ਆ ਜਿਹੜੀ ਆਪਾਂ ਕਮੀਜ਼ ਨਾਲ ਦੇ ਕੱਪੜੇ ਦੀ ਪਾ ਦਿੰਦੇ ਹਾਂ, ਨਹੀਂ, ਤੁਸੀਂ ਉਸ ਚੀਜ਼ ਦੇ ਵਿੱਚ ਜੇ ਕੱਪੜਾ ਘਟਦਾ ਹੁੰਦਾ ਤਾਂ ਆਹ ਤਰੀਕਾ ਵਰਤ ਲਿਆ ਕਰੋ, ਠੀਕ ਹੈ। ਇਸ ਤਰ੍ਹਾਂ ਘੁਮਾ ਕੇ ਫਿਰ ਉਹਦੀ ਕਟਾਈ ਕਰ ਦਿਆ ਕਰੋ ਇਸ ਤਰ੍ਹਾਂ। ਓਕੇ ਜੀ। ਹਾਂ, ਹੁਣ ਇਹਨਾਂ ਦੇ ਦੋਨੇ ਪੌਂਚੇ ਹੋ ਗਏ, ਠੀਕ ਹੈ। ਆਹ ਦੇਖੋ ਜੀ, ਆਹ ਚਾਰੇ ਕੁੰਦੇ ਆ, ਆਹ ਦੋਨੇ ਪੌਂਚੇ ਆ। ਹੁਣ ਮੈਂ ਤੁਹਾਨੂੰ ਬੈਲਟ ਦਾ ਕੱਪੜਾ ਵੀ ਵੀਰੇ ਉਹਦੇ ਵਿੱਚੋਂ ਹੀ ਬਚ ਗਿਆ। ਆਹ ਲਓ, ਆਪਣੇ ਕੋਲੇ ਕੱਪੜਾ ਰਹਿ ਗਿਆ ਇਸ ਤਰ੍ਹਾਂ ਇੰਨਾ, ਠੀਕ ਹੈ। ਹੁਣ ਆਪਣੀ ਬੈਲਟ ਆ ਜਿਹੜੀ ਇਹਨਾਂ ਦੇ ਉਹ ਹੈਗੀ ਆ ਚੌਵੀ ਇੰਚ ਤਿਆਰ, ਬਾਈ ਇੰਚ ਤਿਆਰ ਆ ਜੀ, ਬਾਈ ਇੰਚ ਤਿਆਰ ਆ, ਚੌਵੀ ਇੰਚ ਦੀ ਕਟਿੰਗ ਕੀਤੀ ਜਾਊਗੀ। ਫਿਰ ਇੱਕ ਚੀਜ਼ ਹੋਰ ਆ, ਜਦੋਂ ਤੁਸੀਂ ਬੈਲਟ ਕੱਟਣ ਲੱਗੇ ਨਾ, ਤੁਸੀਂ ਤੇਜ਼ੀ ਦੇ ਵਿੱਚ ਜਿਹੜੀ ਖੁੱਲ੍ਹੀ ਸੀਨ ਆ ਇਸ ਪਾਸਿਓਂ ਨਾ ਕੱਟ ਦਿਓ, ਠੀਕ ਹੈ। ਤੁਸੀਂ ਬੰਦ ਵਾਲੇ ਪਾਸਿਓਂ ਕੱਟਿਆ ਕਰੋ ਤਾਂ ਉਹ ਫਿਰ ਬੰਦ ਜੇ ਕੱਪੜਾ ਪੂਰਾ ਪੂਰਾ ਹੋਵੇ। ਹੁਣ ਬੰਦ ਵਾਲੇ ਕੱਪੜੇ ਪਾਸੇ ਇੱਧਰੋਂ ਆਪਾਂ ਮਾਰਕਿੰਗ ਕਰ ਲਾਂਗੇ। ਆਹ ਦੇਖੋ, ਸੱਤ ਸੱਤ ਇੰਚ 'ਤੇ ਇਸ ਤਰ੍ਹਾਂ ਮਾਰਕਿੰਗ ਕਰ ਲਾਂਗੇ, ਠੀਕ ਹੈ, ਇਸ ਤਰ੍ਹਾਂ ਸੱਤ ਸੱਤ। ਓਕੇ ਜੀ। ਹੁਣ ਇਹਦੀ ਲੈਂਥ ਵੀ ਚੈੱਕ ਕਰ ਲਓ। ਲਓ, ਤੇਈ ਇੰਚ ਹੈਗੀ ਆ, ਕੋਈ ਗੱਲ ਨਹੀਂ ਜੀ, ਉਹ ਪੂਰਾ ਹੋ ਜਾਊਗਾ ਕੱਪੜਾ। ਇਸ ਤਰ੍ਹਾਂ, ਇਸ ਤਰ੍ਹਾਂ, ਠੀਕ ਹੈ। ਸਾਢੇ ਕੁ ਤੇਈ ਇੰਚ ਆ, ਚੌਵੀ ਆਪਾਂ ਨੂੰ ਚਾਹੀਦਾ ਸੀ ਅਤੇ ਬਾਈ ਇੰਚ ਬੈਲਟ ਇਹਨਾਂ ਦਾ ਤਿਆਰ ਆ। ਓਕੇ ਆ ਜੀ। ਅਤੇ ਦੇਖੋ ਤੁਸੀਂ, ਆਪਾਂ ਚੌੜਾਈ ਇਸ ਲੋਟ ਲਾ ਲਈ ਨਾ। ਹੁਣ ਇੱਥੇ ਇੱਕ ਚੀਜ਼ ਆਪਾਂ ਹੋਰ ਕਈ ਵਾਰ ਗਲਤੀ ਕਰ ਦਿੰਦੇ ਹੁੰਦੇ, ਜੇ ਆਪਾਂ ਚੌੜਾਈ ਲੋਟ ਨਾ, ਜਿਵੇਂ ਹੁਣ ਆਪਣੇ ਕੋਲ ਕੱਪੜਾ ਪੂਰਾ ਪੂਰਾ ਪੂਰਾ, ਜੇ ਹੁਣ ਮੈਂ ਇੱਧਰੋਂ ਇੱਧਰੋਂ ਲਾ ਕੇ ਐਂਚੀ ਟੇਪ ਇੱਧਰ ਨੂੰ ਲੈਂਥ ਚੌੜਾਈ ਉਤਾਰੀ ਆ ਤਾਂ ਓਕੇ, ਆਪਣੇ ਕੋਲੇ ਇੰਨਾ ਕੱਪੜਾ ਜਿਹੜਾ ਅੱਠ ਇੰਚ ਦੀ ਚੌੜਾਈ ਦੇ ਵਿੱਚ ਕੱਪੜਾ ਫਾਲਤੂ ਆਜੂ, ਇਹ ਆਪਣੇ ਪੌਂਚਿਆਂ ਤੇ ਬੁਕਰਮ ਮੜਨ ਦੇ ਸਮੇਂ ਕੰਮ ਆਜੂ। ਨਹੀਂ ਆਪਣਾ ਇਹ ਕੱਪੜਾ ਐਕਸਟਰਾ ਹੀ ਜਾਣਾ ਸੀ ਜੇ ਆਪਾਂ ਇੱਧਰਲੇ ਪਾਸਿਓਂ ਰੱਖ ਕੇ, ਆ ਦੇਖੋ, ਸੱਤ ਇੰਚ ਦੀ ਸੀਨ ਲਾਣੀ ਸੀ ਨਾ, ਤੇ ਆਪਣੇ ਕੋਲੇ ਦੋਨੇ ਪੱਲੇ ਅਲੱਗ-ਅਲੱਗ ਖੁੱਲ੍ਹੇ ਹੀ ਬਚਣੇ ਸੀ ਇਸ ਤਰ੍ਹਾਂ ਚਾਰ ਚਾਰ ਇੰਚ ਦੇ। ਹੁਣ ਆਪਾਂ ਬੰਦ ਵਾਲੇ ਪਾਸੇ ਹੀ ਸੀਨ ਰੱਖ ਕੇ ਲਾਵਾਂਗੇ, ਇਸ ਤਰ੍ਹਾਂ ਕਟਿੰਗ ਲਾ ਮਾਰਕਿੰਗ ਰੱਖ ਕੇ ਲਾਵਾਂਗੇ ਤੇ ਕਟਿੰਗ ਕਰ ਦਾਂਗੇ, ਠੀਕ ਹੈ। ਹਲੋ ਜੀ, ਇਹ ਜੇ ਹੈਗਾ, ਚਲੋ ਬੁਕਰਮ ਮੜਨ ਦੇ ਲਈ ਤਾਂ ਤੁਸੀਂ ਥੱਲੇ ਕੱਪੜਾ ਕਮੀਜ਼ ਨਾਲ ਦਾ ਵੀ ਲਾ ਸਕਦੇ ਆ, ਲੱਗ ਜੂਗਾ। ਕਈ ਵਾਰ ਗਲੇ ਦੀ ਡਿਜ਼ਾਈਨਿੰਗ ਕਰਨੀ ਹੁੰਦੀ, ਜਿਵੇਂ ਪ੍ਰਿੰਟ ਕਮੀਜ਼ ਸੀਗਾ ਇਹਨਾਂ ਦਾ, ਤਾਂ ਉਹਨਾਂ ਦੇ ਗਲੇ ਦੇ ਉੱਪਰ ਇਸ ਤਰ੍ਹਾਂ ਦੀ ਆਹ ਵਾਲੀ ਕੰਤਰ ਦੇ ਨਾਲ ਤੁਸੀਂ ਡਿਜ਼ਾਈਨਿੰਗ ਕਰ ਲਓਗੇ। ਜੇ ਤੁਹਾਡੀ ਚੌੜਾਈ ਲੋਟ ਕੱਟੀ ਹੋਊਗੀ। ਜੇ ਤਾਂ ਹੁਣ ਆਹ ਵਿਚਾਲਿਓਂ ਕੱਟ ਦਿੰਦੇ ਇੱਥੋਂ ਤੇ ਉਹ ਅਲੱਗ-ਅਲੱਗ ਹੋ ਜਾਣੇ ਸੀ ਨਾ, ਕੋਈ ਬਣ ਨਹੀਂ ਸੀ। ਆਹ ਡਿਜ਼ਾਈਨਿੰਗ ਬਹੁਤ ਸੋਹਣੀ ਬਣ ਜਾਊ ਕੱਪੜੇ ਦੀ, ਆਪਾਂ ਜੇ ਲਾਉਣੀ ਹੋਈ ਉਹ ਤਾਂ ਉਹ 'ਤੇ ਲਾ ਦਾਂਗੇ ਕਮੀਜ਼ 'ਤੇ, ਠੀਕ ਹੈ ਜੀ। ਹਾਂਜੀ, ਆਹ ਦੇਖੋ ਜੀ, ਆਹ ਬੈਲਟ ਹੋ ਗਿਆ ਇਹਨਾਂ ਦਾ, ਆਹ ਇਹਨਾਂ ਦੇ ਪੌਂਚੇ ਹੋ ਗਏ, ਪੱਟ ਕਹੋਗੇ, ਪੌਂਚੇ ਕਹੋਗੇ, ਆਹ ਚਾਰੇ ਕੁੰਦੇ ਹੋ ਗਏ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ। ਜੇ ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਈ ਤਾਂ ਲਾਈਕ ਕਮੈਂਟ ਕਰਨਾ ਨਾ ਭੁੱਲਣਾ। ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।